Ludhiana ਦੇ ਵਿੱਚ ਬੀਤੀ ਰਾਤ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਸਵਾਰਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ। ਝੜਪ ਦੇ ਵਿੱਚ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਚੌਂਕੀ ਜਗਤਪੁਰੀ ਦੀ ਪੁਲਿਸ ਜਾਂਚ ਕਰ ਰਹੀ ਹੈ। ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ। ਗੋਲਗੱਪੇ ਦੀ ਰੇਹੜੀ ਹਟਾਉਣ ਨੂੰ ਲੈ ਕੇ ਦੱਸ ਦਈਏ ਕਿ ਇਹ ਵਿਵਾਦ ਹੋਇਆ ਸੀ। ਦੱਸ ਦਈਏ ਕਿ ਜ਼ਖਮੀ ਮੁਹੰਮਦ ਆਜ਼ਾਦ ਨੇ ਦੱਸਿਆ ਕਿ ਗਲੀ ਦੇ ਵਿੱਚ ਇੱਕ ਗੋਲਗੱਪੇ ਦੀ ਰੇਹੜੀ ਖੜੀ ਸੀ, ਜਿੱਥੋਂ ਬੱਚੇ ਗੋਲਗੱਪੇ ਖਾ ਰਹੇ ਸੀ। ਇੰਨੇ ਨੂੰ ਕੁਝ ਨੌਜਵਾਨ ਉੱਥੇ ਆਉਂਦੇ ਨੇ, ਰੇਹੜੀ ਹਟਾਉਣ ਦੀ ਗੱਲ ਕਰਦੇ ਨੇ। ਬੱਚੇ ਨੇ ਕਿਹਾ ਕਿ ਇਹ ਰੇਹੜੀ ਉਹਨਾਂ ਦੀ ਨਹੀਂ ਹੈ, ਗੋਲਗੱਪੇ ਵਾਲਾ ਕਿਤੇ ਗਿਆ ਹੋਇਆ ਹੈ। ਇਸੇ ਵਿਚਕਾਰ ਗੁੱਸੇ 'ਚ ਆਏ ਨੌਜਵਾਨ ਨੇ ਪਹਿਲਾਂ ਮੁੰਡੇ ਨੂੰ ਥੱਪੜ ਮਾਰ ਦਿੱਤਾ ਅਤੇ ਉਸ ਦੀ ਜਦੋਂ ਮਾਂ ਬਚਾਉਣ ਲਈ ਆਉਂਦੀ ਹੈ ਤਾਂ ਉਸ ਨੂੰ ਵੀ ਉਹ ਥੱਪੜ ਮਾਰ ਦਿੰਦਾ ਹੈ। ਕਾਫੀ ਬਹਿਸਬਾਜ਼ੀ ਹੁੰਦੀ ਹੈ। ਦੇਰ ਰਾਤ ਤੱਕ ਮੋਟਰਸਾਈਕਲ ਸਵਾਰ ਨੌਜਵਾਨ ਉੱਥੋਂ ਕਈ ਨੌਜਵਾਨਾਂ ਨੂੰ ਲੈ ਕੇ ਆ ਜਾਂਦਾ। ਮੁਹੱਲੇ ਦੇ ਵਿੱਚ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਤਲਵਾਰ ਵੀ ਕੱਢ ਲੈਂਦੇ ਨੇ। ਬਦਮਾਸ਼ਾਂ ਨੇ ਘਰ ਦੇ ਦੀਵਾਰ ਦੇ ਉੱਤੇ ਫਾਇਰਿੰਗ ਕੀਤੀ, ਜਿਨ੍ਹਾਂ ਦੇ ਨਿਸ਼ਾਨ ਅਜੇ ਵੀ ਤੁਸੀਂ ਦੇਖ ਸਕਦੇ ਹੋ। ਘਟਨਾ ਸਥਾਨ ਰਿਪੀਟ ਘਟਨਾ ਵਾਲੀ ਜਗ੍ਹਾ ਦੀ ਸੀਸੀਟੀਵੀ ਰਿਪੀਟ ਘਟਨਾ ਵਾਲੀ ਰਿਪੀਟ ਘਟਨਾ ਦੀ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।
ਸਰ, ਮੇਰਾ ਨਾਮ ਗੁਲਾਬ ਹੈ ਅਤੇ ਸਰ, ਅਸੀਂ ਸਾਨੂੰ ਪਤਾ ਚੱਲਿਆ ਕਿ ਇੱਦਾਂ ਦਾ ਮਤਲਬ ਲੜਾਈ ਹੋ ਰਹੀ ਹੈ, ਤਾਂ ਅਸੀਂ ਆਏ ਦੇਖਣ ਦੇ ਲਈ ਕਿ ਕੀ ਹੋ ਰਿਹਾ।
ਗੁਲਾਬ ਜੀ, ਕੀ ਹੋਇਆ ਸੀ ਰਾਤ?
ਦੇਖਿਆ ਕਿ ਉੱਥੇ ਉਹ ਪੱਥਰ ਫੇਂਕਦੇ ਪਏ ਸੀ ਅਤੇ ਅਸੀਂ ਉੱਥੇ ਰੁਕੇ, ਪੱਥਰ ਦੇਖਿਆ, ਦੋ ਤਿੰਨ ਪੱਥਰ ਫੇਕੇ।
ਹੂੰ
ਉਹਦੇ ਬਾਅਦ ਉਹਨਾਂ ਨੇ ਗਨ ਨਿਕਾਲੀ ਔਰ ਉਹ ਫਾਇਰ ਕਰਨ ਲੱਗੇ ਉਹ।
ਕਾਰਨ ਕਾਰਨ ਕੀ ਸੀ ਲੜਾਈ ਦਾ?
ਕਿੱਥੇ ਲੜਾਈ ਸੀ?
ਕਾਰਨ?
ਕਾ ਕਾਰਨ ਤਾਂ ਸਾਨੂੰ ਪਤਾ ਨਹੀਂ ਸੀਗਾ, ਕਿਉਂਕਿ ਉਸ ਟਾਈਮ 'ਚ ਅਸੀਂ ਬਾਅਦ 'ਚ ਆਏ ਸੀ ਜਦੋਂ ਹੋ ਰਹੀ ਸੀ ਲੜਾਈ ਹੋ ਰਹੀ ਸੀ।
ਹੂੰ
ਬਾਕੀ ਸਾਰੇ ਮਤਲਬ ਜਿੰਨੇ ਵੀ ਪਰਿਵਾਰ ਸੀਗੇ, ਸਾਰੇ ਘਰ ਦੇ ਅੰਦਰ ਸੀਗੇ, ਠੀਕ ਹੈ।
ਹੂੰ
ਉਹ ਗੈਲਰੀ 'ਤੇ ਉੱਤੇ ਦੇਖ ਰਹੇ ਸੀ ਤਾਂ ਉੱਥੇ ਪੱਥਰ ਫੇਂਕ ਰਹੇ ਸੀ। ਪੱਥਰ ਫੇਂਕਦੇ ਫੇਂਕਦੇ ਉਹਨਾਂ ਨੇ ਫਾਇਰਿੰਗ ਕਰਨ ਸਟਾਰਟ ਕਰਤਾ, ਠੀਕ ਹੈ।
ਹੂੰ
ਤਿੰਨ ਚਾਰ ਫਾਇਰ ਕੀਤਾ। ਮੈਂ ਫਿਰ ਅੱਗੇ ਚੱਲ ਕੇ ਫਿਰ ਮਤਲਬ ਸੌ ਨੰਬਰ 'ਤੇ ਕਾਲ ਹੈ।
ਜੀ, ਜਿਸ ਦੀ ਕੁੱਟਮਾਰ ਕੀਤੀ ਗਈ ਉਹ ਤੁਹਾਡਾ ਕੀ ਲੱਗਦਾ ਹੈ?
ਉਹ ਮੇਰਾ ਚਾਚਾ ਲੱਗਦਾ ਜੀ।
ਚਾਚਾ ਚਾਚਾ ਲੱਗਦਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ
ਤੇ ਕਹਿੰਦੇ ਕਿ ਮੁੰਡਿਆਂ ਦੀ ਵੀ ਕੁੱਟਮਾਰ ਕੀਤੀ ਗਈ ਹੈ।
ਹਾਂਜੀ ਹਾਂਜੀ ਮੁੰਡੇ ਦੇ ਵੀ ਕੁੱਟਮਾਰ ਕੀਤੀ ਹੈ।
ਤੁਹਾਡੇ ਚਾਚੇ ਦੇ ਮੁੰਡੇ ਨੇ?
ਹਾਂ, ਚਾਚਾ ਦੇ ਮੁੰਡੇ ਨੇ।
ਤੇ ਕਾਰਨ ਸਟਾਰਟਿੰਗ ਲੜਾਈ ਕਿੱਥੋਂ ਹੋਈ ਹੈ?
ਉਹ ਇਹ ਤਾਂ ਚਾਚਾ ਨੂੰ ਪਤਾ ਵਾ, ਕਿਉਂਕਿ ਉਸ ਟਾਈਮ 'ਚ ਮੈਂ ਆਇਆ ਸੀ ਜੋ ਉਹੀ ਦੇਖਿਆ ਕਿ ਮਤਲਬ ਉਹ ਪੱਥਰ ਫੇਂਕਦਾ ਪਿਆ ਸੀ।
ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ?
ਅਤੇ ਨਹੀਂ, ਕੀ?
ਹਥਿਆਰ ਵੀ ਵਰਤੇ ਗਏ?
ਹਾਂਜੀ ਜੀ, ਹਥਿਆਰ ਸੀਗਾ ਉਹਨਾਂ ਦੇ ਹੱਥ 'ਚ, ਉਹ ਕਿਰਪਾਨ ਕੁਰਪਾਨ ਸੀਗਾ, ਇਹ ਸਾਰੇ ਸੀਗੇ ਸਮਾਨ ਉਹਨਾਂ ਦੇ।
ਫਾਇਰਿੰਗ ਕਿੱਤੇ ਦੀ ਸੀਸੀਟੀਵੀ ਹੈਗੀ ਹੈ ਜਿਹਦੀ ਫਾਇਰਿੰਗ ਕੀਤੀ ਗਈ ਤੁਸੀਂ ਕਹਿ ਰਹੇ ਹੋ ਜਿੱਦਾਂ?
ਸਰ, ਜਿੱਥੇ ਫਾਇਰਿੰਗ ਕੀਤੀ ਆ ਉੱਥੇ ਜੋ ਮਤਲਬ ਕੈਮਰਾ ਲੱਗਿਆ ਹੋਇਆ, ਉਹ ਕਹਿੰਦੇ ਖਰਾਬ ਆ, ਠੀਕ ਹੈ।
ਹਾਲਾਤ ਕਿੱਦਾਂ ਤੁਹਾਡੇ ਚਾਚੇ ਔਰ ਤੁਹਾਡੇ ਚਾਚੇ ਦੇ ਮੁੰਡੇ ਦੇ ਹਾਲਾਤ?
ਚਾਚੇ ਦੇ ਮੁੰਡੇ ਦਾ ਤਾਂ ਬਹੁਤ ਖਰਾਬ ਹੈ। ਚਾਚਾ ਤਾਂ ਥੋੜ੍ਹੇ ਜਿਹੇ ਠੀਕ ਵੀ ਹੈਗੇ ਆ, ਕਿਉਂਕਿ ਕੱਲ੍ਹ ਮਤਲਬ ਆਪਰੇਟ ਹੋਇਆ ਸੀ ਉਹਨਾਂ ਦਾ, ਡਾਕਟਰ ਦੇਖਿਆ, ਟਰੀਟਮੈਂਟ ਕੀਤੀ ਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ ਸਾਨੂੰ ਮਤਲਬ ਇਹ ਮਿਲਣਾ ਚਾਹੀਦਾ ਵਾ, ਇਨਸਾਫ ਮਿਲਣਾ ਚਾਹੀਦਾ ਵਾ, ਹੋਰ ਕੁਝ ਨਹੀਂ ਜੀ।
ਠੀਕ ਹੈ ਜੀ।
ਸਰ, ਜਿਹੜੀ ਰਾਤ ਕੁੰਦਨਪੁਰੀ ਲੜਾਈ ਹੋਈ ਹੈ ਸਰ, ਕੀ ਮਾਮਲਾ ਹੈ?
ਮਾਮਲਾ ਕੁਛ ਨਹੀਂ ਜੀ, ਇੱਕ ਗਲੀ ਨੰਬਰ ਅੱਠ ਵਿੱਚ ਗੋਲਗੱਪੇ ਰੇਹੜੀ ਸੀਗੀ। ਗੋਲਗੱਪੇ ਰੇਹੜੀ ਦੇ ਗੋਲਗੱਪੇ ਖਾਣ ਤੋਂ ਇੱਕ ਦੂਜੇ ਦੇ ਤੂੰ ਤੂੰ ਮੈਂ ਮੈਂ ਹੋਣ ਕਰਕੇ ਉਹ ਲੜਾਈ ਵੱਧ ਗਈ। ਬਾਅਦ ਵਿੱਚ ਹੁਣ ਅਸੀਂ ਉਹਨਾਂ ਦੇ ਕੋਈ ਮੈਡਮ ਜੀ ਸੱਟ ਫੇਟ ਵੱਜੀ, ਅਸੀਂ ਮੈਡੀਕਲ ਲੈ ਕੇ ਕਾਰਵਾਈ ਕਰਾਂਗੇ, ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਇਹ ਕੌਣ ਨੌਜਵਾਨ ਹੈ ਤੇ ਕਿੰਨੇ ਜਣੇ ਸੀਗੇ ਜਿਨ੍ਹਾਂ ਨੇ?
ਇਨ- ਇਹਨਾਂ ਦੇ ਮੁਹੱਲੇ ਦੀ ਹੈ ਕੋਈ ਕਰਨ ਦਾ ਦਾ ਉਹਦੇ ਨਾਲ ਕਰਨ ਦਾ ਦੋਸਤ ਆ ਕਿਤੇ, ਉਹ ਨੌ ਨੰਬਰ ਗਲੀ 'ਚ ਰਹਿੰਦੇ, ਅੱਠ 'ਚ ਰਹਿੰਦੇ ਆ।
ਜੀ।
ਉੱਥੋਂ ਇਹਨਾਂ ਦੀ ਕੋਈ ਰੇਹੜੀ ਤੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਇਹਨਾਂ ਦੀ। ਬਾਕੀ ਇਨਵੈਸਟੀਗੇਟ ਕਰ ਰਹੇ ਹਾਂ, ਜੋ ਜੋ ਵੀ ਹੋਊਗਾ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਹਿੰਦੇ ਦੋ ਅਮ, ਜਿਹੜੇ ਮੁੰਡੇ ਨੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਫਾਦਰ ਸਾਹਿਬ ਦੇ। ਕਿਹੜੇ
ਕੋਈ ਨਹੀਂ, ਮੈਡੀਕਲ ਲੈ ਕੇ ਜੋ ਮੈਡੀਕਲ ਚ ਆਊਗਾ ਉਹੀ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਵੀ ਆਈ, ਹਥਿਆਰ ਵਗੈਰਾ ਨਾਲ ਹਮਲਾ ਕੀਤਾ ਗਿਆ?
ਨਹੀਂ, ਕੋਈ ਇਹ ਕੋਈ ਗੱਲ ਸਾਹਮਣੇ ਨਹੀਂ ਅਜੇ ਆਈ। ਉਹ 'ਚ ਕੋਈ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੋਇਆ।
ਹੂੰ।
ਜੇ ਵੀ ਕੋਈ ਆਈ ਸਾਹਮਣੇ, ਆਪਾਂ ਇਨਵੈਸਟੀਗੇਸ਼ਨ ਆਪਾਂ ਉਹ ਜਿਹੀ ਕਾਰਵਾਈ ਕਰਾਂਗੇ।
ਤੇ ਪਰਿਵਾਰ ਕਹਿ ਰਿਹਾ ਕਿ ਫਾਇਰਿੰਗ ਵੀ ਹੋਈ ਹੈ, ਕੋਈ ਜਾਇਜ਼ਾ ਮਾ
ਇਹ ਕੋਈ ਫਾਇਰਿੰਗ ਵਾਲੀ, ਸਾਡੇ ਮੌਕੇ 'ਤੇ ਸਾਰੀ ਪੁਲਿਸ ਪਹੁੰਚ ਗਈ, ਫਾਇਰਿੰਗ ਵਾਲੀ ਕੋਈ ਗੱਲ ਨਹੀਂ ਹੈਗੀ।
ਹੂੰ।
ਫਿਰ ਵੀ ਇਨਵੈਸਟੀਗੇਟ ਕਰ ਰਹੇ ਹਾਂ। ਉਸ ਟਾਈਮ 'ਤੇ ਸਾਨੂੰ ਕੋਈ ਵੀ ਸਾਹਮਣੇ ਨਹੀਂ ਆਇਆ ਫਾਇਰਿੰਗ ਵਾਲੀ।
ਤੇ ਸਰ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਕਰਾਂਗੇ, ਬਿਲਕੁਲ ਜਿਹੜੀ ਉਹ ਕਾਰਵਾਈ ਕਰਾਂਗੇ।
ਠੀਕ ਹੈ।